ਹਾਂਜੀ ਸਰ, ਤੁਹਾਡਾ ਕੀ ਨਾਂ ਹੈ?
ਮੇਰਾ ਜੀ ਰਾਹੁਲ ਕੁਮਾਰ।
ਅੱਜ ਤੁਸੀਂ ਸਿਵਲ ਹਸਪੀਟਲ ਆਏ ਆ, ਕੀ ਗੱਲ ਹੋਈ? ਇੱਥੇ ਆਉਣ ਦਾ ਕਾਰਨ?
ਜੀ ਸਾਡੇ ਗੁਆਂਢੀ ਸਾਨੂੰ ਟਿਕਣ ਨਹੀਂ ਦਿੰਦੇ ਜੀ।
ਉੱਚੀ ਬੋਲੋ।
ਗੁਆਂਢੀ ਸਾਡੇ, ਮੈਂ ਕਿਹਾ, ਬਦਮਾਸ਼ੀ ਕਰਦੇ ਜੀ ਸਾਡੇ ਨਾਲ। ਅਸੀਂ ਦੋ ਜਣੇ ਆ ਜੀ, ਬਾਹਰੋਂ ਆਏ ਆ ਅਸੀਂ।
ਅੱਛਾ, ਠੀਕ ਆ,
ਡੈਡੀ ਮੇਰੇ 6 ਸਾਲ ਬਾਅਦ ਆਏ ਆ ਤੇ ਮੈਂ ਵੀ ਉੱਥੇ ਨਾਲ ਹੀ ਸੀਗਾ, ਇੱਕ ਸਾਲ ਮੈਨੂੰ ਹੋ ਗਿਆ ਗਿਆ। ਤੇ ਹੁਣ ਇਹ ਸਾਡੇ ਨਾਲ ਰੋਜ਼ ਮੈਨੂੰ ਘੇਰਦੇ ਆ। ਪਰਸੋਂ ਵੀ ਮੈਂ ਇਹਨਾਂ ਦੇ ਪਰਚਾ, ਕੱਲ੍ਹ ਅੱਜ ਸਵੇਰੇ ਮੈਂ ਇਹਨਾਂ ਦੇ ਪਰਚਾ ਕਰਾਇਆ। ਰੋਜ਼ ਮੈਨੂੰ ਘੇਰਦੇ ਆ, ਮੇਰੇ ਨਾਲ ਲੜਨ ਦੀ ਕੋਸ਼ਿਸ਼ ਕਰਦੇ ਆ। ਅੱਜ ਅਸੀਂ ਕੋਠੇ 'ਤੇ ਬੈਠੇ ਸੀਗੇ ਤੇ 7 ਕੁ ਵਜੇ ਦਾ ਟਾਈਮ ਆ ਜੀ ਸੌਣ ਵੇਲੇ, ਤੇ ਬਾਹਰੋਂ ਮੁੰਡਾ ਆਇਆ ਇਹਨਾਂ ਦਾ, ਇੱਟਾਂ ਮਾਰਨ ਲੱਗ ਪਿਆ ਕੰਮ ਤੋਂ ਆ ਕੇ ਨਹੀਂ।
ਹੂੰ, ਠੀਕ ਆ,
ਦੋਨਾਂ ਤਿੰਨਾਂ ਚਾਰਾਂ ਨੇ ਡੈਡੀ ਨੂੰ ਥੱਲੇ ਸੱਦਿਆ, ਡੈਡੀ ਗਿਆ ਨਹੀਂ, ਸਾਰਿਆਂ ਨੇ ਡੈਡੀ ਨੂੰ ਫੜ ਲਿਆ, ਸਾਰਿਆਂ ਨੇ ਕੁੱਟਿਆ ਤੇ ਮੈਂ ਛੁਡਾਉਂਦਾ ਸੀਗਾ ਤੇ ਮੇਰੇ ਵੀ ਬਹੁਤ ਮਾਰੀਆਂ ਇਹਨਾਂ ਨੇ। ਤੁਸੀਂ ਆਪ ਹੀ ਦੇਖ ਲਓ ਸਾਡੀ ਹਾਲਤ ਕੀ ਆ। ਤੇ ਹੁਣ ਆਪਣੇ ਮਾਰ ਕੇ ਆਪ ਆ ਗਏ, ਆਪ ਹੀ ਦਾਖਲ ਹੋ ਗਏ ਜੀ। ਇਹਨਾਂ ਨੂੰ ਕੁਛ ਨਹੀਂ ਕਿਹਾ।
ਠੀਕ ਆ,
ਇੱਕ ਬੰਦਾ ਕਿੰਨਿਆਂ ਨੂੰ ਕੁੱਟ ਲੂ? ਤਿੰਨ ਨੂੰ ਤਾਂ ਨਹੀਂ ਕੁੱਟ ਲੂ, ਵੱਧ ਤੋਂ ਵੱਧ ਇੱਕ ਨੂੰ ਕੁੱਟ ਲੂ। ਸਾਰੇ ਤਿੰਨੇ ਦਾਖਲ ਹੋਏ ਆ, ਬੜੇ ਸੋਹਣੇ ਫੋਨ 'ਤੇ ਗੱਲਾਂ ਕਰਨ ਲੱਗੇ ਹੋਏ।
ਠੀਕ ਆ।
ਤੇ ਸਾਨੂੰ ਇਨਸਾਫ ਚਾਹੀਦਾ ਹੈ ਜੋ ਗਰੀਬ ਮਾਰ ਕਰ ਰਿਹਾ ਇਹ। ਇਹ ਛੇ ਸੱਤ ਜਣੇ ਤਾਂ ਅਸੀਂ ਕੱਲ ਦੋ ਜਣਿਆਂ ਨੇ ਕੀ ਕੁੱਟ ਲੈਣਾ ਇਹਨਾਂ ਨੂੰ? ਮੈਂ ਛੁਡਾਉਂਦਾ ਸੀ, ਮੇਰੇ ਵੀ ਮਾਰੀਆਂ ਇਹਨਾਂ ਨੇ।
ਅੱਛਾ, ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਰੱਖਦੇ ਹੋ?
ਅਸੀਂ ਇਨਸਾਫ ਚਾਹੁੰਦੇ ਹਾਂ ਜੀ। ਪਹਿਲਾਂ ਵੀ ਅਸੀਂ ਰਿਪੋਰਟ ਦਿੱਤੀ ਇਹਨਾਂ ਦੇ ਖਿਲਾਫ ਤੇ ਅਸੀਂ ਇਨਸਾਫ ਚਾਹੁੰਦੇ ਹਾਂ।
ਓਕੇ। ਤੁਸੀਂ ਸਿਵਲ ਹਸਪੀਟਲ ਆਏ ਆ, ਕੀ ਗੱਲ ਹੋਈ?
ਭਾਜੀ, ਸਾਡੇ ਲੜਾਈ ਹੋਈ ਗੁਆਂਢੀਆਂ ਦੀ।
ਹਾਂਜੀ।
ਕੱਲ੍ਹ ਵੀ ਲੜਾਈ ਹੋਈ, ਕੱਲ੍ਹ ਵੀ ਸਾਡੇ ਨਿਆਣਿਆਂ ਨੂੰ ਬਰਛੀ ਲੈ ਕੇ ਮਾਰਨ ਆਉਂਦਾ ਸੀਗਾ ਤੇ ਅੱਜ ਵੀ ਬਾਲੇ ਲੈ ਕੇ ਮਾਰਨ ਆਉਂਦਾ ਸੀ।
ਹੂੰ ਹੂੰ
ਨਿਆਣੇ ਜਾਂਦੇ ਸੀਗੇ ਗਲੀ ਵਿੱਚ ਤੇ ਉੱਤੋਂ ਇੱਟਾਂ ਸਾਡੇ ਨਿਆਣਿਆਂ ਦੇ ਮਾਰੀਆਂ।
ਹੂੰ
ਕਹਿੰਦਾ, ਤੁਸੀਂ ਤਾਂ ਰੰਡੀਆਂ, ਤੁਹਾਡੇ ਬੰਦੇ ਮਰੇ ਆ, ਤੁਹਾਡੇ ਕਿਹੜਾ ਕੋਈ ਹੈਗਾ, ਤੁਹਾਡੇ ਆਹ ਦੋ ਨਿਆਣੇ ਵੀ ਮੈਂ ਮਾਰਨੇ ਆ।
ਠੀਕ ਹੈ। ਤੇ ਲੜਾਈ ਹੋਣ ਦਾ ਕੋਈ ਕਾਰਨ?
ਕੱਲ੍ਹ ਲੜਾਈ ਹੋਣ ਦਾ ਇਹ ਆ, ਕੱਲ੍ਹ ਭਾਜੀ ਨਿਆਣੇ ਬੱਚੇ ਆਉਂਦੇ ਸੀ ਸਾਡੇ, ਮੁੰਡੇ ਆ ਦੋਨੇ ਹੀ, ਤਾਂ ਮੁੰਡੇ ਨੇ ਮੋਟਰਸਾਈਕਲ ਮਾਰਿਆ ਕੱਲ੍ਹ ਇਹਨਾਂ 'ਚ।
ਹੂੰ ਹੂੰ ਠੀਕ ਆ,
ਜਦ ਨਿਆਣੇ ਬੋਲੇ ਵੀ ਅਸੀਂ ਤੈਨੂੰ ਕੁਛ ਕਿਹਾ, ਤੂੰ ਜਾਣ ਕੇ ਲੜਾਈਆਂ ਛੇੜਦਾ, ਇੰਨੀ ਗੱਲ ਤੋਂ ਸਾਡੇ ਨਿਆਣਿਆਂ ਨੂੰ ਅਸੀਂ ਇਹਨਾਂ ਨੂੰ ਅੰਦਰ ਵਾੜ ਲਿਆ ਤੇ ਬਾਅਦ 'ਚ ਬਰਛੀ ਲੈ ਕੇ ਸਾਡੇ ਮਾਰਨ ਆਇਆ। ਬੇਸ਼ੱਕ ਦੀ ਸਾਡਾ ਜਾ ਕੇ ਗੇਟ ਦੇਖ ਲਓ, ਗੇਟ ਵਿੱਚ ਬਰਛੀ ਮਾਰੇ ਹੋਆ।
ਠੀਕ ਆ। ਤੁਸੀਂ ਕਿੰਨੇ ਕਿੰਨੇ ਮਰੀਜ਼ ਹੋ ਇੱਥੇ?
ਅਸੀਂ ਇੱਥੇ ਹੈਗੇ ਚਾਰ।
ਅੱਛਾ, ਤੁਹਾਡਾ ਕੀ ਨਾਮ ਆ?
ਸੰਤੋਸ਼।
ਹਾਂਜੀ, ਬਾਕੀ ਦੋ ਤਿੰਨਾਂ ਪੇਸ਼ੈਂਟਾਂ ਦਾ ਉਹਨਾਂ ਦਾ ਕੀ ਨਾਮ ਆ?
ਸੰਤੋਸ਼। ਲਵਪ੍ਰੀਤ, ਸਾਗਰਪ੍ਰੀਤ।
ਹਾਂਜੀ।
ਲਵਪ੍ਰੀਤ, ਸਾਗਰਪ੍ਰੀਤ, ਹਰਮਨ, ਹਰਮਨ ਪ੍ਰਭ, ਹਰਮਨਪ੍ਰੀਤ,
ਲਾਭ ਨਹੀਂ, ਹਰਮਨਪ੍ਰੀਤ।
ਹੂੰ ਹੂੰ
ਸਾਗਰਪ੍ਰੀਤ, ਕ੍ਰਿਸ਼ਨਾ ਦੇਵੀ।
ਕ੍ਰਿਸ਼ਨ।
ਠੀਕ। ਮਾਤਾ ਜੀ, ਤੁਸੀਂ ਵੀ ਸੰਤੋਸ਼ ਰਾਣੀ ਦੇ ਨਾਲ ਹੀ ਹੋ?
ਹਾਂਜੀ, ਹਾਂਜੀ।
ਉੱਚੇ ਪਿੰਡ ਤੋਂ ਹੀ ਹੋ? ਤੁਹਾਡੇ ਕਿੱਥੇ ਕਿੱਥੇ ਸੱਟ ਲੱਗੀਆਂ?
ਮੇਰੇ ਆ ਇੱਟ ਮਾਰੀ ਆ ਸਿੱਧੀ, ਨੀਲ ਪਿਆ ਆ, ਮੈਡਮ ਨੇ ਦੇਖ ਲਿਆ ਆ।
ਠੀਕ ਹੈ,
ਤੇ ਮੇਰੀ ਆਹ ਲੱਤ ਮਰੋੜੀ ਆ ਤੇ ਆਹ ਇੱਥੇ ਭੂਆ ਏਦਾਂ ਘੜੀਸ ਕੇ ਗਈ ਆ।
ਭਰਾ ਆਇਆ ਤੂੰ?
ਨਹੀਂ, ਮੈਡਮ ਨੇ ਆਪੇ ਹੀ ਦੇਖ ਲਿਆ ਆ
ਕਿੰਨੀ ਉਮਰ ਹੈ
ਅੱਛਾ,
ਮੇਰੇ ਮੈਂ ਇਹਨਾਂ ਨੂੰ ਛਡਾਉਂਦੀ ਸੀ, ਮੇਰੀ ਲੱਤਾਂ ਮਰੋੜ ਹੋਈ।
ਕਿੰਨੀ ਆ ਯਾਰ, ਕਿੰਨੀ ਆ?
ਹਾਂਜੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਰੱਖਦੇ ਹੋ?
ਅਸੀਂ ਇਨਸਾਫ ਮੰਗਦੇ।
ਐਂਬੂਲੈਂਸ ਆ ਗਈ ਆ।
ਹੁਣ ਲੜਾਈ ਦਾ ਝਗੜਾ ਦਾ ਕੇਸ ਆਇਆ, ਕਿੱਥੋਂ ਦੇ ਸੀ ਬੰਦੇ?
ਇਹ ਉੱਚਾ ਪਿੰਡ ਦੇ ਰਹਿਣ ਵਾਲੇ ਆ।
ਹਾਂਜੀ।
ਉੱਥੋਂ ਇਹਨਾਂ ਦੀ ਲੜਾਈ ਹੋਈ ਹੈ ਤੇ ਸਾਡੇ ਕੋਲ ਹੁਣ ਪਰਚਾ ਕਟਾਉਣ ਲਈ ਆਏ ਆ।
ਡਾਕਟਰ ਸਾਹਿਬ, ਕੋਈ ਲੜਾਈ ਦਾ
ਇਹਨਾਂ ਦੀ ਹਾਲਤ ਨੂੰ ਦੇਖਦੇ ਹੋਏ ਹੁਣ ਅਸੀਂ ਐਡਮਿਟ ਕੀਤਾ ਇਹਨਾਂ ਨੂੰ। ਹਾਂਜੀ।
ਇਹਨਾਂ ਦਾ ਕੋਈ ਲੜਾਈ ਦਾ ਕਾਰਨ ਪਤਾ ਲੱਗਾ?
ਹਾਂਜੀ।
ਕੋਈ ਲੜਾਈ ਦਾ ਕਾਰਨ ਪਤਾ ਲੱਗਾ?
ਨਹੀਂ, ਇਹ ਹੁਣ ਪੁਲਿਸ ਵਾਲੇ ਹੀ ਪਤਾ ਕਰਨਗੇ ਅੱਗੋਂ। ਫਰਦਰ ਸਾਡਾ।
ਠੀਕ ਹੈ ਡਾਕਟਰ ਸਾਹਿਬ, ਦੋਨਾਂ ਤਰ੍ਹਾਂ ਇਹ ਪਹਿਲੀ ਧਿਰ ਦੇ ਕਿੰਨੇ ਬੰਦੇ ਸੀ ਤੇ ਤੇ ਦੂਸਰੀ ਧਿਰ ਦੇ ਕਿੰਨੇ ਬੰਦੇ ਸੀ?
ਉਹਨਾਂ ਦੇ ਤਿੰਨ ਬੰਦੇ ਸੀ। ਇਹਨਾਂ ਦਾ ਇੱਕ ਸੀਗਾ।
ਤੇ ਪਹਿਲੀ ਧਿਰ ਦੇ ਕੀ ਨਾਮ ਸੀ?
ਹਾਂਜੀ।
ਨਾਮ ਦੱਸੋਗੇ ਦਾ?
ਨਾਮ ਉਹਨਾਂ ਦਾ ਸੀਗਾ, ਇੱਕ ਦਾ ਨਾਮ ਹਰਮਨਪ੍ਰੀਤ ਸੀਗਾ, ਇੱਕ ਦਾ ਨਾਮ ਸੰਤੋਸ਼ ਸੀਗਾ ਤੇ ਇੱਕ ਦਾ ਨਾਮ ਕ੍ਰਿਸ਼ਨਾ ਦੇਵੀ ਸੀ।
ਹਾਂਜੀ। ਹਾਂਜੀ। ਤੇ ਦੂਸਰੀ ਧਿਰ ਦਾ?
ਦੂਸਰੀ ਧਿਰ ਦਾ ਨਾਮ ਹੈਗਾ ਰਾਮ ਬਾਬਾ ਜੀ।
ਠੀਕ ਹੈ ਡਾਕਟਰ ਸਾਹਿਬ, ਇਹ ਜਿਹੜੇ ਕੇਸ ਉੱਥੇ ਪੁਲਿਸ ਸਟੇਸ਼ਨ ਭੇਜ ਦਿੱਤਾ?
ਹਾਂਜੀ, ਹੁਣ ਇਹਨਾਂ ਦੀ ਕਾਰਵਾਈ ਕਰਕੇ ਭੇਜ ਦਿੱਤੇ ਗਏ।
ਠੀਕ, thank you.